ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਕਿ ਹੁਣ ਜੇ ਆਪਾਂ ਝੋਨੇ ਦੀ ਫਸਲ ਦੀ ਜੇ ਆਪਾਂ ਗੱਲ ਕਰੀਏ, ਝੋਨੇ ਦੀ ਫਸਲ ਜਿਹੜੀ ਭਰ ਜੋਬਨ ਤੇ, ਜਿੱਦਾਂ ਹੁਣ ਪੱਕਣ ਦੇ ਯੋਗ ਆ, ਮਤਲਬ ਹੋਈ ਪਈ ਆ ਪੂਰੀ ਫਸਲ ਜਿਹੜੀ ਹੈ ਐਨ। ਤੇ ਇੱਕ ਜਿਹੜੀ ਝੋਨੇ ਦੀ ਫਸਲ ਨੂੰ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਬਿਮਾਰੀ ਜਿਹੜੀ ਲੱਗੀ ਹੋਈ ਆ, ਰੋਗ ਜਿਹੜਾ ਲੱਗਾ ਹੋਇਆ ਵਾ ਇਸ ਝੋਨੇ ਦੀ ਫਸਲ ਨੂੰ, ਉਹ ਹੈ ਜੀ ਹਲਦੀ ਰੋਗ। ਮਤਲਬ ਕਿੱਦਾਂ ਮਤਲਬ ਕਿ ਇਸ ਬਿਮਾਰੀ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ ਝੋਨੇ ਦੀ ਫਸਲ, ਜੋ ਝੋਨੇ ਦੀ ਜਿਹੜੀ ਫਸਲ ਵਾ। ਤੇ ਆਹ ਦੇਖੋ, ਮੈਂ ਹੁਣ ਤੁਹਾਨੂੰ ਹਿਲਾ ਕੇ ਦੱਸਦਾ। ਆਹ ਦੇਖੋ ਹਿਲਦਾ ਹੀ, ਆਹ ਵੇਖੋ ਕਿੱਦਾਂ ਹਲਦੀ ਜਿਹੜੀ ਆ ਪੂਰੇ ਪੱਤਿਆਂ ਨੂੰ ਚੰਬੜੀ ਹੋਈ ਆ। ਮੈਂ ਤੁਹਾਨੂੰ ਦਿਖਾ ਦਿੰਦਾ, ਇੱਕ ਆਪਾਂ ਬੂਟਾ ਪੁੱਟ ਲੈਂਦੇ। ਆਹ ਵੇਖੋ ਹਲਦੀ, ਕਿਉਂਕਿ ਇਹ ਪਿਛਲੇ ਸਾਲ ਇਹ ਨਹੀਂ ਸੀ ਹੈਗੀ ਬਿਮਾਰੀ ਤੇ ਇਹ ਨਵੀਂ ਬਿਮਾਰੀ ਜਾਗ ਪਈ ਹੈ ਜੀ ਝੋਨੇ ਦੀ ਫਸਲ। ਜਿੱਦਾਂ ਮਤਲਬ ਕਿ ਹੁਣ ਆਹ ਵੇਖੋ, ਹੱਥ ਵੀ ਪੂਰੇ ਇਹ ਜਿੱਦਾਂ ਹਲਦੀ ਵਾਂਗੂ ਪੀਲੇ ਪੀਲੇ ਹੋ ਗਏ ਆ ਜਿੱਦਾਂ, ਹੈ ਨਾ। ਆਹ ਵੇਖੋ, ਸਾਰੀ ਫਸਲ ਹੀ ਜਿੱਦਾਂ ਮਤਲਬ ਝੋਨੇ ਦੀ ਜਿੱਦਾਂ ਲਗਭਗ ਸਾਰੀ ਜਿੱਦਾਂ ਹਲਦੀ ਰੋਗ ਲੱਗਾ ਹੁੰਦਾ। ਮਤਲਬ ਕਿ ਇਹ ਪੋਸਟਾਂ ਵੀ ਪਾਈਆਂ ਜਾ ਰਹੀਆਂ ਨੇ ਕਿ ਸਪਰੇਅ ਜਿੱਦਾਂ ਹੁਣ ਕਰਾਉਣੀ ਚਾਹੀਦੀ, ਪਰ ਦੇਖਿਆ ਜਾਵੇ ਤਾਂ ਸਪਰੇਅ ਦਾ ਵੀ ਨਹੀਂ ਕੋਈ ਫਾਇਦਾ। ਮਤਲਬ ਕਿ ਕਈ ਕਿਸਾਨ ਵੀਰਾਂ ਨੇ ਸਪਰੇਆਂ ਵੀ ਕਰਾਈਆਂ, ਕੋਈ ਫਾਇਦਾ ਨਹੀਂ ਹੋਇਆ। ਪਰ ਆਹ ਵੇਖ ਲਓ, ਜਿਹੜੇ ਇਹਦੇ 'ਚ ਦਾਣੇ ਆ, ਜਿਹੜੇ ਸਿੱਟੇ ਆ, ਜਿੱਦਾਂ ਹੁਣ ਆਹ ਵੇਖੋ ਕਾਲੇ ਹੋ ਗਏ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਆਹ ਟੋਟਲੀ ਆਹ ਵੇਖੋ ਕਾਲੇ ਹੋ ਗਏ ਆ ਤੇ ਹਲਦੀ ਜਿਹੜੀ ਆ, ਜਿਹੜੀ ਪੂਰੀ ਐਨ ਬੂਟਿਆਂ ਦੇ ਉੱਪਰ ਜੰਮੀ ਹੋਈ। ਮੈਂ ਇੱਕ ਵਾਰੀ ਤੁਹਾਨੂੰ ਹਿਲਾ ਕੇ ਦਿਖਾ ਦਿੰਦਾ, ਵੇਖੋ ਤੁਸੀਂ, ਦੇਖੋ ਕਿ ਆਹ ਵੇਖੋ, ਆਹ ਕਿੱਥੋਂ ਕਿੱਦਾਂ ਉੱਡਦੀ ਆ। ਕਿਉਂਕਿ ਇਹ ਅਸੀਂ ਫੇਸਬੁੱਕ ਤੇ ਵੀ ਵੀਡੀਓ ਦੇਖਦੇ ਰਹਿੰਦੇ ਕਿ ਤੁਸੀਂ ਆਹ ਸਪਰੇਅ ਕਰਾਓ, ਫਲਾਣਾ ਕਰਾਓ, ਪਰ ਨਹੀਂ, ਇਹ ਸਪਰੇਅ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ। ਜੇ ਅਸੀਂ ਇਹ ਪਹਿਲਾਂ ਜਿੱਦਾਂ ਹੁਣ ਝੋਨਾ ਨਿਸਰ ਗਿਆ ਪੂਰਾ, ਮਤਲਬ ਕਿ ਹੁਣ ਤਾਂ ਪੱਕਣ ਦੇ ਯੋਗ ਆ, ਮਤਲਬ ਕਿ ਹੈ ਨਾ, ਜੇ ਪਹਿਲਾਂ ਆਪਾਂ ਸਪਰੇਅ ਕਰਾ ਦਿੰਦੇ, ਸ਼ਾਇਦ ਉਦੋਂ ਮਤਲਬ ਕਿ ਇਹ ਜਿਹੜੀ ਬਿਮਾਰੀ ਲੱਗੀ ਝੋਨੇ ਨੂੰ ਤੇ ਇਹ ਜਿਹੜੀ ਕਾਬੂ ਆ ਜਾਣੀ ਸੀ। ਪਰ ਹੁਣ ਤੇ ਚਲੋ ਫਸਲ ਪੂਰੀ ਐਨ ਤਿਆਰ ਆ, ਮਤਲਬ ਕਿ ਪੂਰੀ ਇਹ ਪੱਕਣ ਦੇ ਯੋਗ ਆ। ਮਤਲਬ ਕਿ ਆਹ ਸਾਰਾ ਖੇਤ ਤੁਸੀਂ ਇੱਧਰ ਹੋਰ ਵੀ ਖੇਤ ਆ ਤੇ ਇਹ ਕਿਸਾਨ ਭਰਾਵਾਂ ਦੇ, ਤੇ ਇਹ ਮਤਲਬ ਕਿ ਸਾਰੇ ਹੀ ਟੋਟਲੀ ਮਤਲਬ ਕਿ ਜਿੱਥੇ ਜਿੱਥੇ ਝੋਨੇ ਦੀ ਫਸਲ ਆ, ਮਤਲਬ ਕਿ ਸਾਰੇ ਟੋਟਲੀ ਆਪਾਂ ਸੁਣਨ 'ਚ ਵੀ ਆ ਰਿਹਾ, ਦੇਖਣ 'ਚ ਆ ਰਿਹਾ ਕਿ ਆਹ ਜਿਹੜਾ ਇਹ ਜਿਹੜੀ ਬਿਮਾਰੀ ਜਿਹੜੀ ਝੋਨੇ ਨੂੰ ਲੱਗੀ ਆ, ਜਿਹੜੀ ਹਲਦੀ ਰੋਗ ਮਤਲਬ ਕਿ ਹੈ ਨਾ, ਤੇ ਸਿੱਟੇ ਵੀ ਕਾਲੇ ਹੋ ਗਏ ਆ ਤੇ ਪੀਲੇ ਪੀਲੇ ਹੋ ਗਏ ਜਿੱਦਾਂ ਹਲਦੀ ਜਿਹੇ ਵਰਗੇ, ਹੈ ਨਾ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਫਸਲ ਦਾ ਐਤਕੀ ਜਦੋਂ ਹੁਣ ਇਹ ਪਰਮਾਤਮਾ ਹੀ, ਰੱਬ ਹੀ ਰਾਖਾ ਮਤਲਬ ਕਿ ਹੁਣ ਕਿਸਾਨ ਭਰਾਵਾਂ ਦਾ। ਮੈਂ ਇੱਕ ਵਾਰੀ ਫੇਰ ਤੁਹਾਨੂੰ ਹਿਲਾ ਕੇ ਦੱਸ ਦਿੰਦਾ। ਆਹ ਵੇਖੋ ਹਲਦੀ, ਵੇਖੋ ਪੂਰੇ ਹਿੱਲਦੇ ਆ। ਤੇ ਉਹਦਾ ਤੁਸੀਂ ਸਾਨੂੰ ਦੱਸ ਸਕਦੇ ਹੋ ਕਮੈਂਟਾਂ ਦੇ ਵਿੱਚ ਕਿ ਆਪਾਂ ਨੂੰ ਹੁਣ ਜਿੱਦਾਂ ਹੁਣ ਇਹ ਝੋਨਾ ਤੇ ਚਲੋ ਸਾਰਾ ਪੱਕਾ ਹੋਇਆ, ਮਤਲਬ ਕਿ ਹੁਣ ਪੱਕਣ ਦੇ ਯੋਗ ਹੀ ਆਪਾਂ ਕਹਿ ਸਕਦੇ, ਤੇ ਆਪਾਂ ਨੂੰ ਸਪਰੇਅ ਜਿੱਦਾਂ ਹੁਣ ਕਰਾਉਣੀ ਚਾਹੀਦੀ ਜਾਂ ਨਹੀਂ ਕਰਨੀ, ਤੁਹਾਡੀ ਆਪਾਂ ਕਮੈਂਟਾਂ ਦੇ ਵਿੱਚ ਸਲਾਹ ਲੈਣੀ ਆ। ਪਰ ਕੁਝ ਜਿਹੜੇ ਝੋਨੇ ਦੇ ਜਿਹੜੇ ਬੂਟੇ ਆ ਨਾ, ਆਹ ਵੇਖੋ ਸੁੱਕ ਗਏ ਆ, ਮਤਲਬ ਕਿ ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਤੇ ਉਹ ਜੋ ਕੁਛ ਹੋ ਗਿਆ, ਚਲੋ ਜੋ ਨਿਕਲੇਗਾ ਇਹ ਚੋਂ ਠੀਕ ਹੈ, ਫਿਰ ਹੁਣ ਕਰ ਵੀ ਕੀ ਸਕਦੇ ਹਾਂ। ਬਾਕੀ ਆਹ ਬੂਟੇ ਦੇਖ ਲਓ, ਮੈਂ ਤੁਹਾਨੂੰ ਇੱਕ ਹੋਰ ਬੂਟਾ ਪੁੱਟ ਕੇ ਦਿਖਾਨਾ। ਵੇਖ ਲਓ, ਪੂਰਾ ਹੀ ਹਲਦੀ ਨਾਲ ਪੂਰਾ ਐਨ ਪੀਲਾ ਹੋਇਆ ਪਿਆ। ਵੇਖੋ ਕਿੱਦਾਂ ਹਿੱਲਣ ਡਏ, ਆਹ ਵੇਖੋ, ਇਹ ਆਹ ਦੇਖੋ ਤੁਸੀਂ। ਚਲੋ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਕਿ ਆਪਾਂ ਹੁਣ ਇਹਦੀ ਸਪਰੇਅ ਆਪਾਂ ਕਰਾਈਏ ਕਿ ਨਾ ਕਰਾਈਏ। ਜਿੱਦਾਂ ਹੁਣ ਕਈਆਂ ਨੇ ਤੇ ਚਲੋ ਕਰਾ ਤੀ ਆ, ਤੇ ਹਜੇ ਆਪਾਂ ਨਹੀਂ ਕਰਾਈ, ਜਿੱਦਾਂ ਮਤਲਬ ਕਿ ਹੈ ਨਾ ਖੇਤ ਦੇ ਵਿੱਚ। ਤੇ ਬਾਕੀ ਤੁਸੀਂ ਸਾਨੂੰ ਕਮੈਂਟਾਂ 'ਤੇ ਆਪਣੀ ਤੁਸੀਂ ਰਾਏ ਜ਼ਰੂਰ ਦੱਸਣੀ ਕਿ ਜਿੱਦਾਂ ਹੁਣ ਹਲਦੀ ਰੋਗ ਜਿਹੜਾ ਲੱਗਾ, ਮਤਲਬ ਕਿ ਝੋਨੇ ਨੂੰ ਜਿਹੜੀ ਬਿਮਾਰੀ ਲੱਗੀ ਆ, ਤੇ ਇਹਦੀ ਆਪਾਂ ਨੂੰ ਸਪਰੇਅ ਕਰਾਉਣੀ ਚਾਹੀਦੀ ਕਿ ਨਹੀਂ ਚਾਹੀਦੀ, ਇਹ ਤੁਸੀਂ ਸਾਨੂੰ ਦੱਸਣਾ ਜੀ। ਤੇ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।